ਆਲੇ-ਦੁਆਲੇ ਦੇ ਪਿੰਡਾਂ ਦੇ ਕਿਸਾਨ ਭਰਾ ਆਪਣੀ ਫਸਲ ਲੈ ਕੇ ਖੁਸ਼ੇ ਨੇ ਔਰ ਬੜੀ ਸਾਡੇ ਵਾਸਤੇ ਸੰਤੁਸ਼ਟੀ ਜਨਕ ਗੱਲ ਆ ਕਿ ਮਤਲਬ ਇਹਦੇ ਵਿੱਚ ਮੌਇਸਚਰ ਵੀ ਸਾਡਾ ਮਤਲਬ ਠੀਕ ਆ ਰਿਹਾ ਹੈ ਬਾਕੀ ਸਾਡੇ ਚਾਰ ਏਜੰਸੀਆਂ ਨੇ ਚਾਰੇ ਹੀ ਖਰੀਦ ਜਿਹੜੀਆਂ ਕਰ ਰਹੀਆਂ ਨੇ ਪੰਜ ਸਾਬਾ ਪਨ ਗ੍ਰੇਨ ਆ ਮਾਰਕਪੈਡਾ ਵੇਅਰਹਾਊਸਾਂ ਸਾਰੇ ਹੀ ਚਾਰੇ ਏਜੰਸੀਆਂ ਇੱਥੇ ਮਤਲਬ ਖਰੀਦ ਤੇ ਵਿੱਚ ਨੇ ਸਾਡੇ ਕੋਲੇ ਬਾਰਦਾਨੇ ਦੀ ਵੀ ਕੋਈ ਕਮੀ ਜਿਹੜੀ ਆ ਉਹ ਨਹੀਂ ਆ ਸੋ ਮੈਂ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਕਰੂੰਗਾ ਕਿ ਥੋੜਾ ਜਿਹਾ ਜੇ ਕਿਤੇ ਮੌਇਸਚਰ ਹੈਗਾ ਥੋੜੀ ਸੁਕਾ ਕੇ ਜਿਹੜੀ ਪਰਮਲ ਇਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ ਬਾਕੀ ਜਿਹੜੀ ਪੈਸਿਆਂ ਦੀ ਅਦਾਇਗੀ ਆ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਹੋਇਆ ਕਿ ਅਸੀਂ 24 ਘੰਟਿਆਂ ਦੇ ਵਿੱਚ ਜਿਹੜੇ ਆ ਪਰਚੇਜ਼ ਤੋਂ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਆਦਾਈ ਕੀ ਜਿਹੜੀ ਆ ਕਿਸਾਨ ਦੇ ਖਾਤਿਆਂ ਦੇ ਵਿੱਚ ਕਰਦੇ ਆਂਗੇ ਪਰ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਆ ਸਾਡੇ ਟੀਐਫਐਸਸੀ ਸਾਡੇ ਮੰਡੀ ਦੇ ਪ੍ਰਧਾਨ ਜੀ ਸੁਨੀਲ ਜੀ ਖੰਗ साहब ਸਾਡੇ ਚੇਅਰਮੈਨ ਸਾਹਿਬ ਸੁਬੇਦਾਰ ਸਾਹਿਬ ਜੀ ਸਾਰੇ ਇੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ ਸੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਊਗੀ ਵਾਲੇ ਵਾਲੇ ਦੇ ਪਿੰਡਾਂ ਦੇ ਕਿਸਾਨ ਭਰਾ ਆਪਣੀ ਫਸਲ ਦੇ ਕੇ ਕੰਟੀ ਨੇ ਔਰ ਬੜੀ ਸਾਡੇ ਵਾਸਤੇ ਸੰਤੁਸ਼ਟੀ ਜਨਕ ਗੱਲ ਆ ਕਿ ਮਤਲਬ ਇਹਦੇ ਵਿੱਚ ਮoiਸਚਰ ਵੀ ਸਾਡਾ ਮਤਲਬ ਠੀਕ ਆ ਰਿਹਾ ਹੈ ਬਾਕੀ ਸਾਡੇ ਚਾਰ ਏਜੰਸੀਆਂ ਨੇ ਚਾਰੇ ਹੀ ਖਰੀਦ ਜਿਹੜੀਆਂ ਕਰ ਰਹੀਆਂ ਨੇ ਪਾਂਸਾਪਾ ਪਨ ਗ੍ਰੇਨ ਆ ਮਾਰਕਪੈਡਾ ਵੇਅਰ ਹਾਊਸ ਆ ਸਾਰੇ ਹੀ ਚਾਰੇ ਏਜੰਸੀਆਂ ਇੱਥੇ ਮਤਲਬ ਖਰੀਦ ਤੇ ਵਿੱਚ ਨੇ ਸਾਡੇ ਕੋਲੇ ਬਾਰਦਾਨੇ ਦੀ ਵੀ ਕੋਈ ਕਮੀ ਜੜੀ ਆ ਉਹ ਨਹੀਂ ਆ ਸੋ ਮੈਂ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਕਰੂੰਗਾ ਕਿ ਥੋੜਾ ਜਿਹਾ ਜੇ ਕਿਤੇ ਮੌਇਸਚਰ ਹੈਗਾ ਥੋੜੀ ਸੁਕਾ ਕੇ ਜੜੀ ਪਰਮਲ ਇਹਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ ਬਾਕੀ ਜੜੀ ਪੈਸਿਆਂ ਦੀ ਅਦਾਇਗੀ ਆ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਹੋਇਆ ਕਿ ਅਸੀਂ 24 ਘੰਟਿਆਂ ਦੇ ਵਿੱਚ ਜਿਹੜੇ ਆ ਪਰਚੇਜ ਤੋਂ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਆਦਾਈ ਕੀ ਜਿਹੜੀ ਆ ਕਿਸਾਨ ਦੇ ਖਾਤਿਆਂ ਦੇ ਵਿੱਚ ਕਰਦੇ ਆਂਗੇ ਔਰ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਆ ਸਾਡੇ TFSC ਸਾਡੇ ਮੰਡੀ ਦੇ ਪ੍ਰਧਾਨ ਜੀ ਸੁਨੀਲ ਜੀ ਖੰਗ साहब ਸਾਡੇ ਚੇਅਰਮੈਨ ਸਾਹਿਬ ਸੁਬੇਦਾਰ ਸ਼ੰਕ ਸਿੰਘ ਜੀ ਸਾਰੇ ਇੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ ਸੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ ਵਾਲੇ ਵਾਲੇ ਦੇ ਪਿੰਡਾਂ ਦੇ ਕਿਸਾਨ ਭਰਾ ਆਪਣੀ ਫਸਲ ਦੇ ਕੇ ਕੰਟੀ ਨੇ ਔਰ ਬੜੀ ਸਾਡੇ ਵਾਸਤੇ ਸੰਤੁਸ਼ਟੀ ਜਨਕ ਗੱਲ ਆ ਕਿ ਮਤਲਬ ਇਹਦੇ ਵਿੱਚ ਮoiਸਚਰ ਵੀ ਸਾਡਾ ਮਤਲਬ ਠੀਕ ਆ ਰਿਹਾ ਹੈ ਬਾਕੀ ਸਾਡੇ ਚਾਰ ਏਜੰਸੀਆਂ ਨੇ ਚਾਰੇ ਹੀ ਖਰੀਦ ਜਿਹੜੀਆਂ ਕਰ ਰਹੀਆਂ ਨੇ ਪਨਸਾਪਾ ਪਨ ਗ੍ਰੇਨ ਆ ਮਾਰਕਪੈਡਾ ਵੇਅਰ ਹਾਊਸ ਆ ਸਾਰੇ ਹੀ ਚਾਰੇ ਏਜੰਸੀਆਂ ਇੱਥੇ ਮਤਲਬ ਫਰੀਦ ਤੇ ਵਿੱਚ ਨੇ ਸਾਡੇ ਕੋਲੇ ਬਾਰਦਾਨੇ ਦੀ ਵੀ ਕੋਈ ਕਮੀ ਜੜੀ ਆ ਉਹ ਨਹੀਂ ਆ ਸੋ ਮੈਂ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਕਰੂੰਗਾ ਕਿ ਥੋੜਾ ਜਾਂ ਜੇ ਕਿਤੇ ਮੌਇਸਚਰ ਹੈਗਾ ਥੋੜੀ ਸਕਾ ਕੇ ਜੜੀ ਪਰਮਲਾ ਇਹਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ ਬਾਕੀ ਜੜੀ ਪੈਸਿਆਂ ਦੀ ਅਦਾਇਗੀ ਆ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਆ ਕਿ ਅਸੀਂ 24 ਘੰਟਿਆਂ ਦੇ ਵਿੱਚ ਜਿਹੜੇ ਆ ਪਰਚੇਜ ਤੋਂ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਆਦਾਈ ਕੀ ਜਿਹੜੀ ਆ ਕਿਸਾਨ ਦੇ ਖਾਤਿਆਂ ਦੇ ਵਿੱਚ ਕਰਦੇ ਆਂਗੇ ਪਰ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਆ ਸਾਡੇ TFSC ਸਾਡੇ ਮੰਡੀ ਦੇ ਪ੍ਰਧਾਨ ਜੀ ਸੁਨੀਲ ਜੀ ਖੰਗ साहब ਸਾਡੇ ਚੇਅਰਮੈਨ ਸਾਹਿਬ ਸੂਬੇ ਦਰਸ਼ਨ ਆਕ ਸਿੰਘ ਜੀ ਸਾਰੇ ਇੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ ਸੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ